ਦਿਨ ਵੇਲੇ ਕਰਦਾ ਸੀ ਦਰਜੀ ਦਾ ਕੰਮ, ਰਾਤ ਨੂੰ ਕਰਦਾ ਸੀ ਕਤਲ। ਕਹਾਣੀ ਸੁਣ ਉੱਡ ਜਾਣਗੇ ਹੋਸ਼। ਜੀ ਹਾਂ, ਇਹ ਗੱਲ ਹੈ madheya pardesh ਦੇ serial killer Aadesh Khamra ਦੀ। Aadesh Khamra ਦੇ ਅਪਰਾਧਿਕ ਕਾਰਨਾਮੇ ਸੁਣ ਕੇ ਲੋਕ ਅੱਜ ਵੀ ਡਰੇ ਹੋਏ ਨੇ, ਜਿਸ ਨੇ ਕਈ ਰਾਜਾਂ ਵਿੱਚ ਖੂਨ ਖਰਾਬਾ ਕੀਤਾ ਤੇ ਉਸ ਨੇ ਤੇਤੀ ਕਤਲਾਂ ਨੂੰ ਅੰਜਾਮ ਵੀ ਦਿੱਤਾ। ਇੱਥੋਂ ਤੱਕ ਕਿ ਉਸ ਦੇ ਪਰਿਵਾਰ ਨੂੰ ਵੀ ਨਹੀਂ ਸੀ ਪਤਾ ਕਿ ਉਹ ਇੱਕ ਦਰਜੀ ਤੋਂ ਇੱਕ ਵਹਿਸ਼ੀ ਕਾਤਲ ਕਿਵੇਂ ਬਣ ਗਿਆ। ਦਿਨ ਵੇਲੇ ਕੱਪੜੇ ਸਿਲਾਈ ਕਰਨ ਵਾਲਾ ਅਤੇ ਰਾਤ ਵੇਲੇ ਹਨੇਰੇ ਵਿੱਚ ਖੂਨ ਵਹਾਉਣ ਵਾਲਾ ਇਹ ਦਰਜੀ ਅੱਜ ਸਲਾਖਾਂ ਦੇ ਪਿੱਛੇ ਹੈ। ਪੁਲਿਸ ਨੇ serial killer ਅਤੇ ਉਸ ਦੇ ਗਿਰੋਹ ਨੂੰ ਗ੍ਰਿਫਤਾਰ ਕਰ ਲਿਆ ਸੀ। ਹੈਰਾਨੀ ਦੀ ਗੱਲ ਹੈ ਕਿ ਇਸ ਵਹਿਸ਼ੀ ਕਾਤਲ ਨੂੰ ਇੰਨੇ ਕਤਲ ਕਰਨ ਦੇ ਬਾਵਜੂਦ ਵੀ ਕੋਈ ਪਛਤਾਵਾ ਨਹੀਂ ਹੈ। ਦਰਅਸਲ ਕੁਝ ਸਮਾਂ ਪਹਿਲਾਂ ਜਦੋਂ ਮਹਾਰਾਸ਼ਟਰ ਦੇ ਅਮਰਾਵਤੀ ਅਤੇ ਨਾਸਿਕ ਤੋਂ ਬਾਅਦ madheya pardesh ਦੇ ਵਿੱਚ ਟਰੱਕ ਡਰਾਈਵਰਾਂ ਅਤੇ ਹੈਲਪਰਾਂ ਦੇ ਕਤਲ ਦੇ ਮਾਮਲੇ ਵਧਣ ਲੱਗ ਗਏ ਤਾਂ ਪੁਲਿਸ ਵੀ ਬੇਵੱਸ ਹੋ ਗਈ। ਤਿੰਨ ਰਾਜਾਂ ਤੋਂ ਬਾਅਦ ਯੂਪੀ ਅਤੇ ਬਿਹਾਰ ਵਿੱਚ ਵੀ ਕਈ ਟਰੱਕ ਡਰਾਈਵਰਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਹਨ। ਜਦੋਂ ਸਾਰੇ ਰਾਜਾਂ ਦੀ ਪੁਲਿਸ ਜਾਂਚ ਵਿੱਚ ਜੁਟ ਗਈ ਤਾਂ ਉਹਨਾਂ ਨੂੰ ਇਨ੍ਹਾਂ ਸਾਰੇ ਕਾਤਲਾਂ ਵਿੱਚ ਕਤਲ ਦਾ ਇੱਕ ਸਮਾਨ ਨਜ਼ਰ ਆਇਆ। ਜਾਂਚ ਦੌਰਾਨ ਪੁਲਿਸ ਨੂੰ ਪਤਾ ਲੱਗਾ ਕਿ ਕਤਲ ਮੁੱਖ ਤੌਰ ਤੇ ਟਰਾਂਸਪੋਰਟ ਨਾਲ ਜੁੜੇ ਲੋਕਾਂ ਦੇ ਹੋ ਰਹੇ ਨੇ। ਇਨ੍ਹਾਂ ਕਤਲ ਦੀਆਂ ਵਾਰਦਾਤਾਂ ਨੂੰ ਜੋੜਦੇ ਹੋਏ ਪੁਲਿਸ ਭੋਪਾਲ ਦੇ Aadesh Khamra ਨਾਂ ਦੇ ਦਰਜੀ ਤੱਕ ਪਹੁੰਚੀ। ਪਹਿਲਾਂ ਤਾਂ ਉਸਨੇ ਕਤਲ ਬਾਰੇ ਕੁਝ ਨਹੀਂ ਕਿਹਾ, ਪਰ ਬਾਅਦ ਦੇ ਵਿੱਚ ਉਸਨੇ ਕਤਲ ਬਾਰੇ ਕੁਝ ਅਜਿਹੇ ਖੁਲਾਸੇ ਕੀਤੇ ਕਿ ਪੁਲਿਸ ਵਾਲੇ ਵੀ ਦੰਗ ਰਹਿ ਗਏ। ਦੱਸ ਦਈਏ ਕਿ ਉਸਨੇ ਆਪਣੇ ਗਰੋਹ ਦੀ ਮਦਦ ਦੇ ਨਾਲ ਨੌ ਸਾਲਾਂ ਦੌਰਾਨ ਛੇ ਰਾਜਾਂ ਵਿੱਚ ਤੇਤੀ ਕਤਲ ਕੀਤੇ। ਪੁਲਿਸ ਅਨੁਸਾਰ ਦੋ ਹਜ਼ਾਰ ਅਠਾਰਾਂ ਵਿੱਚ ਰਾਜਸਥਾਨ ਵਾਸੀ ਮੱਖਣ ਸਿੰਘ ਲੋਹੇ ਦੀਆਂ ਸਲਾਖਾਂ ਨਾਲ ਲੱਦਿਆ ਟਰੱਕ ਵਿੱਚ ਸਵਾਰ ਹੋ ਕੇ ਨਿਕਲਿਆ ਸੀ, ਪਰ ਉਸ ਨੂੰ Aadesh Khamra ਗੋਹਰ ਨੇ ਸ਼ਿਕਾਰ ਬਣਾ ਲਿਆ। ਮੱਖਣ ਸਿੰਘ ਕਤਲਕਾਂਡ ਦੀ ਤਫਤੀਸ਼ ਦੌਰਾਨ ਪੁਲਿਸ ਨੇ ਖਾਮਰਾ ਦੇ ਸਾਥੀ ਜੈਕਰਨ ਨੂੰ ਫੜਿਆ ਅਤੇ ਫਿਰ ਉਸ ਮਾਮਲੇ ਵਿੱਚ ਨੌ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ। Aadesh Khamra ਨੂੰ ਮਹਿਲਾ ਐਸਪੀ ਬਿੱਟੂ ਸ਼ਰਮਾ ਨੇ ਆਪਣੇ ਸਾਥੀਆਂ ਦੇ ਇਸ਼ਾਰੇ ਤੇ ਸੁਲਤਾਨਪੁਰ ਦੇ ਜੰਗਲਾਂ ਵਿੱਚੋਂ ਫੜਿਆ ਸੀ। ਜਦੋਂ ਐਸਪੀ ਸ਼ਰਮਾ ਨੇ ਆਦੇਸ਼ ਨੂੰ ਫੜਿਆ ਤਾਂ ਉਸ ਨੂੰ ਨਹੀਂ ਸੀ ਪਤਾ ਕਿ ਦੇਸ਼ ਦਾ ਸਭ ਤੋਂ ਖੌਫਨਾਕ serial killer ਉਸ ਦੀ ਹਿਰਾਸਤ ਵਿੱਚ ਹੈ। ਦੱਸ ਦਈਏ ਕਿ ਪੁਲਿਸ ਮੁਤਾਬਕ ਆਦੇਸ਼ ਨੂੰ ਸਾਰੀਆਂ ਘਟਨਾਵਾਂ ਯਾਦ ਸਨ। ਇਸ ਤੋਂ ਇਲਾਵਾ ਵੀ ਉਸ ਦਾ ਕਹਿਣਾ ਸੀ ਕਿ ਉਸ ਨੂੰ ਇਨ੍ਹਾਂ ਕਤਲਾਂ ਦਾ ਕੋਈ ਪਛਤਾਵਾ ਨਹੀਂ ਹੈ। ਪੁੱਛਗਿੱਛ ਦੌਰਾਨ ਦਰਜ਼ੀ Aadesh Khamra ਨੇ ਦੱਸਿਆ ਹੈ ਕਿ ਉਸ ਨੇ ਤੇਤੀ ਲੋਕਾਂ ਦਾ ਕਤਲ ਕੀਤਾ ਹੈ। ਉੱਥੇ ਭੋਪਾਲ ਪੁਲਿਸ ਮੁਤਾਬਕ ਆਦੇਸ਼ ਨੇ ਗੈਂਗ ਨਾਲ ਮਿਲ ਕੇ ਨੌ ਸਾਲਾਂ 'ਚ ਛੇ ਸੂਬਿਆਂ ਵਿੱਚ ਤੇਤੀ ਕਤਲ ਕੀਤੇ ਸਨ, ਜਿਸ ਨੂੰ ਯਾਦ ਕਰਦੇ ਹੋਏ ਅੱਜ ਵੀ ਲੋਕ ਡਰ ਜਾਂਦੇ ਨੇ। ਦਿਨ ਵੇਲੇ ਕਰਦਾ ਸੀ ਦਰਜੀ ਦਾ ਕੰਮ, ਰਾਤ ਨੂੰ ਕਰਦਾ ਸੀ ਕਤਲ।
ਕਹਾਣੀ ਸੁਣ ਉੱਡ ਜਾਣਗੇ ਹੋਸ਼। ਜੀ ਹਾਂ, ਇਹ ਗੱਲ ਹੈ madheya pardesh ਦੇ Serial killer Aadesh Khamra ਦੀ। Aadesh Khamra ਦੇ ਅਪਰਾਧਿਕ ਕਾਰਨਾਮੇ ਸੁਣ ਕੇ ਲੋਕ ਅੱਜ ਵੀ ਡਰੇ ਹੋਏ ਨੇ, ਜਿਸ ਨੇ ਕਈ ਰਾਜਾਂ ਵਿੱਚ ਖੂਨ ਖਰਾਬਾ ਕੀਤਾ ਤੇ ਉਸ ਨੇ ਤੇਤੀ ਕਤਲਾਂ ਨੂੰ ਅੰਜਾਮ ਵੀ ਦਿੱਤਾ। ਇੱਥੋਂ ਤੱਕ ਕਿ ਉਸ ਦੇ ਪਰਿਵਾਰ ਨੂੰ ਵੀ ਨਹੀਂ ਸੀ ਪਤਾ ਕਿ ਉਹ ਇੱਕ ਦਰਜੀ ਤੋਂ ਇੱਕ ਵਹਿਸ਼ੀ ਕਾਤਲ ਕਿਵੇਂ ਬਣ ਗਿਆ। ਦਿਨ ਵੇਲੇ ਕੱਪੜੇ ਸਿਲਾਈ ਕਰਨ ਵਾਲਾ ਅਤੇ ਰਾਤ ਵੇਲੇ ਹਨੇਰੇ ਵਿੱਚ ਖੂਨ ਵਹਾਉਣ ਵਾਲਾ ਇਹ ਦਰਜੀ ਅੱਜ ਸਲਾਖਾਂ ਦੇ ਪਿੱਛੇ ਹੈ। ਪੁਲਿਸ ਨੇ Serial killer ਅਤੇ ਉਸ ਦੇ ਗਿਰੋਹ ਨੂੰ ਗ੍ਰਿਫਤਾਰ ਕਰ ਲਿਆ ਸੀ। ਹੈਰਾਨੀ ਦੀ ਗੱਲ ਹੈ ਕਿ ਇਸ ਵਹਿਸ਼ੀ ਕਾਤਲ ਨੂੰ ਇੰਨੇ ਕਤਲ ਕਰਨ ਦੇ ਬਾਵਜੂਦ ਵੀ ਕੋਈ ਪਛਤਾਵਾ ਨਹੀਂ ਹੈ। ਦਰਅਸਲ ਕੁਝ ਸਮਾਂ ਪਹਿਲਾਂ ਜਦੋਂ ਮਹਾਰਾਸ਼ਟਰ ਦੇ ਅਮਰਾਵਤੀ ਅਤੇ ਨਾਸਿਕ ਤੋਂ ਬਾਅਦ ਮੱਧ ਪ੍ਰਦੇਸ਼ ਦੇ ਵਿੱਚ ਟਰੱਕ ਡਰਾਈਵਰਾਂ ਅਤੇ ਹੈਲਪਰਾਂ ਦੇ ਕਤਲ ਦੇ ਮਾਮਲੇ ਵਧਣ ਲੱਗ ਗਏ ਤਾਂ ਪੁਲਿਸ ਵੀ ਬੇਵੱਸ ਹੋ ਗਈ। ਤਿੰਨ ਰਾਜਾਂ ਤੋਂ ਬਾਅਦ ਯੂਪੀ ਅਤੇ ਬਿਹਾਰ ਵਿੱਚ ਵੀ ਕਈ ਟਰੱਕ ਡਰਾਈਵਰਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਹਨ। ਜਦੋਂ ਸਾਰੇ ਰਾਜਾਂ ਦੀ ਪੁਲਿਸ ਜਾਂਚ ਵਿੱਚ ਜੁਟ ਗਈ ਤਾਂ ਉਹਨਾਂ ਨੂੰ ਇਨ੍ਹਾਂ ਸਾਰੇ ਕਾਤਲਾਂ ਵਿੱਚ ਕਤਲ ਦਾ ਇੱਕ ਸਮਾਨ ਨਜ਼ਰ ਆਇਆ। ਜਾਂਚ ਦੌਰਾਨ ਪੁਲਿਸ ਨੂੰ ਪਤਾ ਲੱਗਾ ਕਿ ਕਤਲ ਮੁੱਖ ਤੌਰ ਤੇ ਟਰਾਂਸਪੋਰਟ ਨਾਲ ਜੁੜੇ ਲੋਕਾਂ ਦੇ ਹੋ ਰਹੇ ਨੇ। ਇਨ੍ਹਾਂ ਕਤਲ ਦੀਆਂ ਵਾਰਦਾਤਾਂ ਨੂੰ ਜੋੜਦੇ ਹੋਏ ਪੁਲਿਸ ਭੋਪਾਲ ਦੇ Aadesh Khamra ਨਾਂ ਦੇ ਦਰਜੀ ਤੱਕ ਪਹੁੰਚੀ। ਪਹਿਲਾਂ ਤਾਂ ਉਸਨੇ ਕਤਲ ਬਾਰੇ ਕੁਝ ਨਹੀਂ ਕਿਹਾ, ਪਰ ਬਾਅਦ ਦੇ ਵਿੱਚ ਉਸਨੇ ਕਤਲ ਬਾਰੇ ਕੁਝ ਅਜਿਹੇ ਖੁਲਾਸੇ ਕੀਤੇ ਕਿ ਪੁਲਿਸ ਵਾਲੇ ਵੀ ਦੰਗ ਰਹਿ ਗਏ। ਦੱਸ ਦਈਏ ਕਿ ਉਸਨੇ ਆਪਣੇ ਗਰੋਹ ਦੀ ਮਦਦ ਦੇ ਨਾਲ ਨੌ ਸਾਲਾਂ ਦੌਰਾਨ ਛੇ ਰਾਜਾਂ ਵਿੱਚ ਤੇਤੀ ਕਤਲ ਕੀਤੇ। ਪੁਲਿਸ ਅਨੁਸਾਰ ਦੋ ਹਜ਼ਾਰ ਅਠਾਰਾਂ ਵਿੱਚ ਰਾਜਸਥਾਨ ਵਾਸੀ ਮੱਖਣ ਸਿੰਘ ਲੋਹੇ ਦੀਆਂ ਸਲਾਖਾਂ ਨਾਲ ਲੱਦਿਆ ਟਰੱਕ ਵਿੱਚ ਸਵਾਰ ਹੋ ਕੇ ਨਿਕਲਿਆ ਸੀ, ਪਰ ਉਸ ਨੂੰ Aadesh Khamra ਗੋਹਰ ਨੇ ਸ਼ਿਕਾਰ ਬਣਾ ਲਿਆ। ਮੱਖਣ ਸਿੰਘ ਕਤਲਕਾਂਡ ਦੀ ਤਫਤੀਸ਼ ਦੌਰਾਨ ਪੁਲਿਸ ਨੇ ਖਾਮਰਾ ਦੇ ਸਾਥੀ ਜੈਕਰਨ ਨੂੰ ਫੜਿਆ ਅਤੇ ਫਿਰ ਉਸ ਮਾਮਲੇ ਵਿੱਚ ਨੌ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ। Aadesh Khamra ਨੂੰ ਮਹਿਲਾ ਐਸਪੀ ਬਿੱਟੂ ਸ਼ਰਮਾ ਨੇ ਆਪਣੇ ਸਾਥੀਆਂ ਦੇ ਇਸ਼ਾਰੇ ਤੇ ਸੁਲਤਾਨਪੁਰ ਦੇ ਜੰਗਲਾਂ ਵਿੱਚੋਂ ਫੜਿਆ ਸੀ। ਜਦੋਂ ਐਸਪੀ ਸ਼ਰਮਾ ਨੇ ਆਦੇਸ਼ ਨੂੰ ਫੜਿਆ ਤਾਂ ਉਸ ਨੂੰ ਨਹੀਂ ਸੀ ਪਤਾ ਕਿ ਦੇਸ਼ ਦਾ ਸਭ ਤੋਂ ਖੌਫਨਾਕ Serial killer ਉਸ ਦੀ ਹਿਰਾਸਤ ਵਿੱਚ ਹੈ। ਦੱਸ ਦਈਏ ਕਿ ਪੁਲਿਸ ਮੁਤਾਬਕ ਆਦੇਸ਼ ਨੂੰ ਸਾਰੀਆਂ ਘਟਨਾਵਾਂ ਯਾਦ ਸਨ। ਇਸ ਤੋਂ ਇਲਾਵਾ ਵੀ ਉਸ ਦਾ ਕਹਿਣਾ ਸੀ ਕਿ ਉਸ ਨੂੰ ਇਨ੍ਹਾਂ ਕਤਲਾਂ ਦਾ ਕੋਈ ਪਛਤਾਵਾ ਨਹੀਂ ਹੈ। ਪੁੱਛਗਿੱਛ ਦੌਰਾਨ ਦਰਜੀ Aadesh Khamra ਨੇ ਦੱਸਿਆ ਹੈ ਕਿ ਉਸ ਨੇ ਤੇਤੀ ਲੋਕਾਂ ਦਾ ਕਤਲ ਕੀਤਾ ਹੈ। ਉੱਥੇ ਭੋਪਾਲ ਪੁਲਿਸ ਮੁਤਾਬਕ ਆਦੇਸ਼ ਨੇ ਗੈਂਗ ਨਾਲ ਮਿਲ ਕੇ ਨੌ ਸਾਲਾਂ 'ਚ ਛੇ ਸੂਬਿਆਂ ਵਿੱਚ ਤੇਤੀ ਕਤਲ ਕੀਤੇ ਸਨ, ਜਿਸ ਨੂੰ ਯਾਦ ਕਰਦੇ ਹੋਏ ਅੱਜ ਵੀ ਲੋਕ ਡਰ ਜਾਂਦੇ ਨੇ।